ਦੋਸਤੋ, ਕਿੱਦਾਂ ਸਾਰੇ? ਮੈਂ ਤੁਹਾਡਾ NAVDEEP DABRIKHANA ਤੇ ਅੱਜ ਤੁਹਾਨੂੰ ਗੋਬਿੰਦਗੜ੍ਹ ਦਬੜੀਖਾਨੇ ਦੇ ਵਿੱਚ ਜਿਹੜਾ ਤੁਹਾਨੂੰ ਅਸੀਂ ਦਿਖਾ ਰਹੇ ਹਾਂਗੇ ਬਹੁਤ ਜ਼ਿਆਦਾ ਗਰਕ। ਇਹ ਕਾਫੀ ਸਮੇਂ ਬਾਅਦ ਜਿਹੜੇ ਖਾਲਿਆਂ ਦੀ ਸਫਾਈ ਹੋਈ ਆ। ਕਾਫੀ ਜਿਹੜੇ 15-16 ਦਿਨਾਂ ਤੋਂ ਕੰਮ ਚੱਲ ਰਿਹਾ। ਪਹਿਲਾਂ ਪਿੰਡ ਦੇ ਵਿੱਚ ਜਿਹੜੀ ਸਫਾਈ ਕੀਤੀ ਗਈ ਤੇ ਹੁਣ ਆ ਮੇਨ ਜਿਹੜਾ ਖਾਲਾ ਆਪਣਾ ਜਾ ਰਿਹਾ ਹੈਗਾ ਪਿੰਡ ਗੋਬਿੰਦਗੜ੍ਹ ਦਬੜੀਖਾਨੇ ਦਾ, ਇਹ ਜਿਹੜਾ ਖਾਲਾ ਜਾ ਰਿਹਾ ਸੇਮ ਨਾਲੇ ਦੇ ਵਿੱਚ ਤੇ ਹੁਣ ਇਹ ਖਾਲੇ ਦੀ ਸਫਾਈ ਹੋ ਰਹੀ ਹੈਗੀ। ਬਹੁਤ ਵਧੀਆ ਉਪਰਾਲਾ ਸਾਡੇ ਸਰਪੰਚ ਹਰਦੀਪ ਸਿੰਘ ਜੀ ਢਿੱਲੋ ਸਾਹਿਬ ਕਰ ਰਹੇ ਆ ਤੇ ਧੰਨਵਾਦ ਕਰਾਂਗੇ ਸਾਡੇ ਸਰਪੰਚ ਹਰਦੀਪ ਕਬਾਈ, ਸਾਡੇ ਢਿੱਲੋ ਸਾਹਿਬ, ਜਿਨ੍ਹਾਂ ਨੇ ਇੱਕ ਬਹੁਤ ਵਧੀਆ ਸ਼ਲਾਘਾਯੋਗ ਜਿਹੜਾ ਸਾਡੇ ਵੀਰ ਕੰਮ ਕਰ ਰਹੇ ਆ ਤੇ ਵਧੀਆ ਜਿਹੜਾ ਲੋਕ ਵੀ ਸ਼ਾਬਾਸ਼ੀ ਦੇ ਰਹੇ ਆ। ਧੰਨਵਾਦ ਕਰਾਂਗੇ ਸਾਡੀ ਸਮੁੱਚੀ ਗ੍ਰਾਮ ਪੰਚਾਇਤ ਗੋਬਿੰਦਗੜ੍ਹ ਦਬੜੀਖਾਨਾ, ਜੀਵਨ ਸਿੰਘ ਵਾਲਾ ਦਬੜੀਖਾਨਾ। ਅੱਗੇ ਤੁਹਾਨੂੰ ਸਰਪੰਚ ਸਾਹਿਬ ਨਾਲ ਵੀ ਮਿਲਾਵਾਂਗੇ ਆਪਾਂ। ਤੇ ਇਧਰਲੇ ਪਾਸੇ ਜਿਹੜੇ ਸਾਡੇ ਪੰਚਾਇਤ ਦੇ ਮੈਂਬਰ ਤਲਵਿੰਦਰ ਢਿੱਲੋ ਤੇ ਅੱਗੇ ਤੁਹਾਨੂੰ ਹੋਰ ਵੀ ਆਪਾਂ ਮਿਲਾਉਣੇ ਆਗੇ ਰੁਪਿੰਦਰ ਸਿੰਘ ਜੀ ਰੂਪਾ ਢਿੱਲੋ ਸਾਡੇ ਪੰਚਾਇਤ ਮੈਂਬਰ ਤੇ ਬਾਬਾ ਟੱਲ ਸਿੰਘ ਜੀ ਸਾਡੇ ਪੰਚਾਇਤ ਮੈਂਬਰ, ਜਿਹੜੇ ਪਿਛਲੇ ਕਈ ਦਿਨਾਂ ਤੋਂ ਜਿਹੜੇ ਇਹ ਸਾਡੇ ਸਾਥ ਦੇ ਰਹੇ ਆ, ਲੰਮੇ ਸਮੇਂ ਤੋਂ ਸਾਡੇ ਨਾਲ ਹੀ ਆ ਰਹੇ ਆ ਕੰਮ ਕਰਦੇ ਤੇ ਧੰਨਵਾਦ ਕਰਦੇ ਆ। ਆਓ ਜੀ, ਸਾਡੇ ਇਹ ਪੰਚਾਇਤ ਮੈਂਬਰ ਨੇ ਰੁਪਿੰਦਰ ਸਿੰਘ ਜੀ ਰੂਪਾ ਢਿੱਲੋਂ, ਨਾਲ ਸਾਡੇ ਸੁੱਖਾ ਨੰਬਰਦਾਰ ਜੀ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸਮੁੱਚੀ ਗ੍ਰਾਮ ਪੰਚਾਇਤ ਦਾ ਤੇ ਪਿੰਡ ਦੇ ਸਾਡੇ ਪਤਵੰਤੇ ਸੱਜਣ ਤੇ ਮੈਂਬਰ ਸਾਹਿਬ। ਕੰਮ ਬਸ ਲਾਸਟ ਹੀ ਹੈ ਇਹ। ਸੋ ਬਹੁਤ ਬਹੁਤ ਧੰਨਵਾਦ ਸਾਡੇ ਮੈਂਬਰ ਸਾਹਿਬ, ਜਿਨ੍ਹਾਂ ਦਾ ਟਰੈਕਟਰ ਸੇਵਾ ਦੇ ਵਿੱਚ ਲੱਗਿਆ ਹੋਇਆ ਤੇ ਆਪ ਵੀ ਸੇਵਾ ਕਰ ਰਹੇ ਆ। ਤੇ ਅੱਗੇ ਤੁਹਾਨੂੰ ਮਿਲਾਉਣੇ ਆ, ਇਧਰਲੇ ਪਾਸੇ ਬਾਈ ਵਰਗੇ ਖੜੇ, ਆਪਣਾ ਸਰਪੰਚ ਸਾਹਿਬ ਖੜੇ, ਉਹਨਾਂ ਨਾਲ ਵੀ ਮਿਲਾਉਣੇ ਆ, ਕਰਾਂਗੇ ਗੱਲਬਾਤ। ਇਹ ਆ ਜੀ ਸਾਡੇ ਪੰਚਾਇਤ ਮੈਂਬਰ ਬਾਬਾ ਟੱਲ ਜੀ। ਹੋਰ ਬਾਬਾ ਜੀ ਠੀਕ ਹੋ?
ਠੀਕ ਕੋਈ ਕਰਦਾ ਜੇ ਕੋਈ ਗੱਡਾ ਲਈ ਆਏ।
ਤੇ ਅੱਜ ਬਾਬਾ ਜੀ ਫਿਰ ਨਿਬੜ ਜੂ ਕੰਮ
ਅੱਜ ਔਖਾ ਹੀ ਨਿਬੜੂਗਾ।
ਕੱਲ੍ਹ ਦਾ ਦਿਨ?
ਹਾਂ, ਪਤਾ ਤਾਂ ਅੱਜ ਕੱਲ੍ਹ ਗਾਰਾ ਵਾਹ ਟਰਾਲੀਆਂ ਜਾਂਦਾ ਕੋ ਹੋਊਗਾ।
ਠੀਕ ਠੀਕ ਆ।
ਇੱਧਰ ਜਾ ਓਏ, ਚੱਕਰ ਪਊਗਾ
ਕੰਮ ਜਾਣੇ ਆ ਕੋਈ।
ਲਓ ਜੀ, ਅੱਜ ਦੇ ਦਿਨ ਦੇ ਵਿੱਚ ਨਹੀਂ ਕੰਮ ਨਿਬੜ ਰਿਹਾ।
ਚੱਕ ਨੂੰ ਬਾਤੇ ਮਾੜਾ ਨਾ।
ਬਾਬਾ ਕਹਿੰਦਾ ਵੀ ਕੱਲ੍ਹ ਨੂੰ ਕੰਮ ਮੁਕੰਮਲ ਹੋ ਜਾਣਾ ਤੇ ਧੰਨਵਾਦ ਕਰਾਂਗੇ ਅਸੀਂ ਸਮੁੱਚੀ ਗ੍ਰਾਮ ਪੰਚਾਇਤ ਗੋਬਿੰਦਗੜ੍ਹ ਦਬੜੀਖਾਨੇ ਦਾ। ਤੇ ਹਾਂਜੀ, ਕੀ ਕਹਿਣਾ ਚਾਹੁੰਦੇ ਆ? ਵਧੀਆ ਕਰ ਰਿਹਾ ਕੰਮ?
ਇਹ ਬਹੁਤ ਵਧੀਆ ਜੀ।
ਬਹੁਤ ਵਧੀਆ।
ਅਸੀਂ ਤਾਂ ਕਿਹਾ ਸੀ, ਇਹ ਸਾਡੀ ਤਾਂ ਸਮਾਂ ਮੰਗ ਸੀ ਇਹਨਾਂ ਨੂੰ। ਪਹਿਲੇ ਦਿਨ ਮੈਂ ਘਰੇ ਜਾ ਕੇ ਵੀ ਸਰਪੰਚ ਸਾਹਿਬ ਨੂੰ ਕਿਹਾ, ਦੂਜੇ
ਕੁਰਬਾਨੀ ਬਹੁਤ ਤਕੜੀ ਹੈ ਜੀ।
ਠੀਕ ਹੈ ਜੀ,
ਆਪਣੇ ਸਰਪੰਚ ਨੂੰ ਵੀ ਜਦੋਂ ਸਰਪੰਚੀ ਲੈਣ ਤੋਂ ਪਹਿਲਾਂ ਕਿਹਾ ਸੀ ਵੀ ਸਾਡਾ ਪਹਿਲਾ ਕੰਮ ਹੈ ਸਾਡਾ ਖਾਲਾ ਕਢਾਓ,
ਹਾਂ,
ਠੀਕ ਹੈ ਜੀ।
ਉਸ ਤੋਂ ਦੁਬਾਰਾ ਕੰਮ ਹੈ, ਮਤਲਬ ਜੇ ਕੋਈ ਹੋਰ ਕੋਈ ਸਾਂਝਾ ਕੰਮ ਹੋਊ ਤਾਂ ਸਾਨੂੰ ਵੋਟਾਂ ਲੈ ਲਓ, ਪਰ ਸਾਨੂੰ ਸਾਂਝਾ ਕੰਮ ਪਿੰਡ ਦਾ ਹੋਣਾ ਚਾਹੀਦਾ
ਹਾਂਜੀ ਹਾਂਜੀ,
ਸਹੀ ਹੈ, ਸਹੀ ਹੈ।
ਠੀਕ ਹੈ ਜੀ,
ਜਿਹਦੇ ਵਿੱਚ ਕਿ ਸਾਨੂੰ ਸਾਰੇ ਪਿੰਡ ਨੂੰ ਖੁਸ਼ੀ ਹੋਵੇ।
ਠੀਕ ਹੈ ਜੀ,
ਤੇ ਇਹ ਖਾਲੇ ਵਾਲਾ ਤਾਂ ਬਹੁਤ ਵਧੀਆ ਤੇ ਬਹੁਤ ਹੀ ਸੋਹਣਾ ਕੰਮ ਹੋਇਆ ਜਿਹੜਾ ਕਿ ਹਾਂ ਨਹੀਂ ਬਹੁਤ ਮੁੰਡਿਆਂ ਨੇ ਜਿਹੜੇ ਕੱਢਣ ਵਾਲਿਆਂ ਲਈ ਬਹੁਤ ਧੰਨਵਾਦ ਹੈ, ਜਿਹੜੇ ਨੇ ਕੱਢਿਆ, ਬਹੁਤ ਵਧੀਆ ਉਹਨਾਂ ਨੇ ਸਫਾਈ ਕਰੀ ਹੈ।
ਉਹ ਕੁਰਬਾਨੀ ਕਰ ਤਕੜੀ ਨੇ ਯਾਰ। ਸਹੀ ਹੈ।
ਸੋ
ਇਹ ਤੋਂ ਪਹਿਲਾਂ ਇਹੋ ਜਿਹਾ ਕੰਮ ਨਹੀਂ ਹੋਇਆ, ਮਤਲਬ ਪੂਰੀ ਇੰਨੀ ਸਫਾਈ ਵਾਲਾ।
ਠੀਕ ਹੈ ਜੀ।
ਹਾਂਜੀ, ਬਹੁਤ ਧੰਨਵਾਦ ਆ ਸਰਪੰਚ ਸਾਹਿਬ ਦਾ ਤੇ ਪੂਰੀ ਪੰਚਾਇਤ ਦੇ।
ਸੋ ਸਾਡੇ ਠੀਕ ਹੈ ਜੀ। ਹਾਂਜੀ ਮੈਂਬਰ ਸਾਹਿਬ, ਇਹ ਆ ਸਾਡੇ ਫਤਿਹਗੜ੍ਹ ਦੇ ਮੈਂਬਰ ਆਤਮਾ ਸਿੰਘ ਜੀ। ਤੇ ਮੈਂਬਰ ਸਾਹਿਬ, ਕਿਵੇਂ ਕੰਮ ਵਧੀਆ ਹੋ ਰਿਹਾ?
ਜਮਾਂ ਯਾਰ ਨਜ਼ਾਰਾ ਕੰਮ ਕਰਦਾ ਬਾਈ ਨਾ ਬਹੁਤ ਜ਼ਿਆਦਾ।
ਠੀਕ ਹੈ ਜੀ।
ਹਾਂ
ਬਹੁਤ ਕੁਰਬਾਨੀ ਤਕੜੀ ਸਮਝਦਾ ਇਸ ਬੰਦੇ ਦੀ।
ਠੀਕ ਹੈ ਜੀ।
ਹਾਂਜੀ ਹਾਂਜੀ,
ਬਹੁਤ ਸ਼ਲਾਘਾਯੋਗ ਕੰਮ ਹੈ ਜੀ ਇਹ।
ਸਾਡੇ ਸਰਪੰਚ ਹਰਦੀਪ ਸਿੰਘ ਜੀ ਢਿੱਲੋ ਸਾਹਿਬ ਦਾ ਧੰਨਵਾਦ ਕਰ ਰਹੇ ਆ।
ਹਾਂਜੀ, ਧੰਨਵਾਦ ਜੀ, ਧੰਨਵਾਦ।
ਸੋ ਸਾਡੇ ਸਾਰੇ ਸਮੁੱਚੀ ਗ੍ਰਾਮ ਪੰਚਾਇਤ ਦਾ ਧੰਨਵਾਦ ਕਰ ਰਹੇ ਆ ਪਿੰਡ ਦੇ ਲੋਕ, ਤੇ ਸਾਰੇ ਲੋਕਾਂ ਦਾ ਵੀ ਅਸੀਂ ਧੰਨਵਾਦ ਕਰਾਂਗੇ ਜਿਹੜੇ ਸਾਥ ਦੇ ਰਹੇ ਆ ਸਾਨੂੰ, ਤੇ ਗ੍ਰਾਮ ਪੰਚਾਇਤ ਦਾ ਵੱਡਾ ਧੰਨਵਾਦ ਆ।
ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ।
ਤੇ ਇੱਧਰ ਦੇਖੋ ਵੀ ਐਂ ਗਰਕ ਜਿਹੜਾ ਬਣਿਆ ਹੋਇਆ ਸੀ, ਕਿਉਂਕਿ ਪਿੰਡ ਦਾ ਮੇਨ ਰਸਤਾ ਬਈ, ਇਹਦੀ ਸਫਾਈ ਬਹੁਤ ਜ਼ਰੂਰੀ ਆ। ਤੇ ਸਾਡੇ ਬਈ ਪੰਚਾਇਤ ਮੈਂਬਰ ਆ ਕੁਲਵਿੰਦਰ ਢਿੱਲੋਂ, ਇਹ ਪਹਿਲੇ ਦਿਨ ਤੋਂ ਲੈ ਕੇ ਜਿਹੜਾ ਸਾਥ ਦੇ ਰਹੇ ਹੈਗੇ। ਬਾਬਾ ਟੱਲ ਹੋ ਗਿਆ, ਰੁਪਿੰਦਰ ਰੂਪਾ ਸਾਡੇ ਪੰਚਾਇਤ ਮੈਂਬਰ, ਜਦੋਂ ਦਾ ਮੰਨ ਲਓ ਵੀ ਕੰਮ ਚੱਲਿਆ ਉਸੇ ਤੋਂ ਨਾਲ ਨੇ ਸਾਡੇ। ਤੇ ਸਰਪੰਚ ਸਾਹਿਬ ਤਾਂ ਫਿਰ ਤੁਹਾਨੂੰ ਪਤਾ ਵੀ ਮੇਨ ਆਪਣੇ। ਤੇ ਇੱਧਰੋਂ ਬਾਈ ਆਪਣਾ ਪ੍ਰਦੀਪ ਆਗਾ, ਇਹ ਵੀ ਬਹੁਤ ਵਧੀਆ ਕੰਮ ਕਰ ਰਿਹਾ ਸਾਡੇ। ਇੱਧਰਲੇ ਪਾਸੇ ਬਾਬਾ ਸਾਡਾ ਕਿੰਦੂ, ਤੇ ਉੱਧਰ ਵੀ ਮਿਲਾਉਣੇ ਆ ਤੁਹਾਨੂੰ ਆਪਣੇ ਦੂਜੇ ਜਿਹੜੇ ਜਿਨ੍ਹਾਂ ਨੇ ਖਾਲੇ ਦੀ ਫੁੱਲ ਸਫਾਈ ਕਰੀ ਹੈਗੀ, ਉਹਨਾਂ ਨਾਲ ਵੀ ਮਿਲਾਵਾਂਗੇ ਤੁਹਾਨੂੰ। ਇਹ ਸਾਡੇ ਪੰਚਾਇਤ ਮੈਂਬਰ ਜੀ ਕਾਕਾ ਢਿੱਲੋਂ। ਹੋਰ ਜੀ ਮੈਂਬਰ ਸਾਹਿਬ, ਤੇ ਕਿੰਨਾ ਕੁ ਰਹਿ ਗਿਆ ਕੰਮ, ਅੱਜ ਨਿਬੜੂਗੇ ਕੱਲ੍ਹ ਨੂੰ? ਠੀਕ ਹੈ ਜੀ।
ਵੀ ਅਸੀਂ ਕੱਢਿਆ
ਹਾਂਜੀ ਬਾਈ ਬੋਬੀ ਆਪਣਾ, ਬੋਬੀ ਅੱਜ ਨਿਬੜੂ ਜੂ ਕੰਮ ਕਿ ਕੱਲ੍ਹ ਨੂੰ?
ਅੱਜ ਨਿਬੜ ਜੂ ਸਾਹਿਬ, ਨਿਬੜ ਜੂ ਬਈ ਅੱਜ।
ਅੱਜ ਠੀਕ ਆ। ਤੇ ਵਧੀਆ ਓਕੇ ਦੀ ਰਿਪੋਰਟ ਆ?
ਕੰਮ ਕੰਮ ਹੈ ਗੰਦ ਬਾਹਲਾ ਹੈ, ਬਾਹਲਾ ਯਾਰ।
ਠੀਕ ਆ,
ਮੈਟ ਖਾਨਾ ਬਾਹਲਾ ਵਿੱਚ ਲੋਕ ਰੱਖੀ ਬੈਠੇ ਆ ਸਲੈਬਾਂ ਸਲੂਬਾਂ।
ਠੀਕ ਆ।
ਮਾੜਾ ਮੋਟਾ ਲੋਕ ਆਪ ਹੀ ਦੇਖਣ ਨਾ ਤੇ ਫੇਰ ਨਹੀਂ ਇੰਨਾ ਗੰਦ।
ਹਾਂ ਹਾਂ। ਇਹ ਬਾਈ ਆਪਣਾ ਬੋਬੀ ਆ ਜਿਨ੍ਹਾਂ ਨੇ ਸਫਾਈ ਕਰੀ ਆ,
ਇਹ ਬਾਈ ਹਰਦੀਪ ਨੇ ਬਹੁਤ ਵਧੀਆ ਕੰਮ ਕਰਾਇਆ ਯਾਰ।
ਸਾਡੇ ਸਰਪੰਚ ਸਾਹਿਬ।
ਹਾਂ, ਸਰਪੰਚ ਸਾਹਿਬ ਨੇ ਬੰਦੇ ਨੇ ਬਹੁਤ ਵਧੀਆ ਕੰਮ ਕਰਾਇਆ, ਨਾਲੇ ਮੈਂਬਰ ਸਾਹਿਬ ਹੈਗੇ ਨਾਲ ਉਹਨਾਂ ਦੇ ਜੁੜੇ ਵੇ। ਉਹ ਬੰਦਿਆਂ ਨੇ ਬਹੁਤ ਵਧੀਆ ਇੱਕ ਸੋਚ ਰੱਖੀ ਯਾਰ ਕੰਮ ਕਰਾਉਣ ਦੀ।
ਠੀਕ ਆ। ਸਮੁੱਚੀ ਗ੍ਰਾਮ ਪੰਚਾਇਤ ਗੋਬਿੰਦਗੜ੍ਹ, ਜੀਵਨ ਸਿੰਘ ਵਾਲਾ ਵੀ ਨਾਲ ਆਪਣੇ ਬੰਦੇ।
ਹਾਂ ਸਰ। ਹੂੰ।
ਤੇ ਚਲੋ ਵਧੀਆ, ਬਹੁਤ ਵਧੀਆ ਜਿਹੜਾ ਕੰਮ ਹੋ ਰਿਹਾ।
ਬਹੁਤ ਵਧੀਆ ਕੰਮ। ਹਾਂ।
ਧੰਨਵਾਦ ਬਾਈ ਤੁਹਾਡਾ ਵੀ।
ਹਾਂਜੀ ਹਾਂ।
ਹਾਂਜੀ, ਆਓ ਆਪਾਂ ਹੁਣ ਮਿਲਦੇ ਆ ਪਿੰਡ ਵਾਲੇ ਵੀਰਾਂ ਨੂੰ। ਹੋਰ ਜੀ ਨੰਬਰਦਾਰ ਸਾਹਿਬ, ਕਿੱਦਾਂ ਕੰਮ ਹੋ ਰਿਹਾ? ਬਹੁਤ ਵਧੀਆ ਹੋ ਰਿਹਾ ਕੰਮ?
ਹਾਂਜੀ, ਬਹੁਤ ਵਧੀਆ ਹੋ ਰਿਹਾ ਜੀ, ਬਹੁਤ ਵਧੀਆ, ਸ਼ਾਬਾਸ਼ ਜੀ, ਬਹੁਤ ਸੋਹਣਾ ਹੋ ਰਿਹਾ ਜੀ।
ਇਹ ਤਾਂ ਸ਼ਾਬਾਸ਼ੀ ਆ ਸਗੋਂ ਪੰਚਾਇਤ ਦੇ ਜਿਹੜੀ ਇੰਨਾ ਨਰਕ ਕੱਢਿਆ ਖਾਲੇ ਦਾ।
ਹਾਂਜੀ ਹਾਂਜੀ, ਬਾਕੀ ਜਿਹੜੀ ਸਫਾਈ ਨਾਲ ਦੀ ਨਾਲ ਹੋ ਰਹੀ ਹੈ, ਸਮਾਨ ਚੱਕ ਕੇ, ਬਹੁਤ ਚੰਗੀ ਗੱਲ ਹੈ ਜੀ।
ਠੀਕ ਹੈ ਜੀ।
ਨਹੀਂ ਤਾਂ ਉਹ ਅੱਗੇ ਕਰਦੇ ਸੀਗੇ ਪਰ ਵਿੱਚ ਰਹਿ ਜਾਂਦਾ ਸੀਗਾ। ਹੁਣ ਇੰਨੀ ਮਿਹਨਤ ਕੀਤੀ, ਚੰਗੀ ਗੱਲ ਹੈ, ਵਧੀਆ ਗੱਲ ਹੈ, ਬਹੁਤ ਸੋਹਣੀ ਗੱਲ।
ਹਾਂਜੀ ਹਾਂਜੀ। ਹੁਣ ਸਾਰੇ ਕਹਿ ਰਹੇ ਆ ਵੀ ਸਫਾ ਜਿਹੜਾ ਖਾਲਾ ਗਾ ਉਹ ਸਾਰਾ ਥੱਲਿਓਂ ਜਿਹੜਾ ਥੱਲਾ ਕੱਢਤਾ, ਹਾਂ, ਨਾਲ ਦੀ ਨਾਲ ਚੱਕੀ ਜਾਂਦੇ ਆ।
ਧੁਰ ਤੱਕ, ਹਾਂ, ਸਾਫ਼ ਹੋ ਗਈ, ਬਹੁਤ ਵਧੀਆ ਜੀ। ਕੱਢ ਤਾਂ ਨਾਲ ਚੱਕਿਆ ਜਾਂਦਾ, ਬਹੁਤ ਵਧੀਆ ਗੱਲ ਹੈ ਜੀ। ਹਾਂਜੀ ਹਾਂਜੀ ਹਾਂਜੀ,
ਸੜਕ ਸਾਫ਼ ਹੋ ਗਈ।
ਹਾਂਜੀ
ਸਾਫ਼ ਹੋ ਗਈ, ਖਾਲੇ ਵੀ ਸਾਫ਼, ਸੜਕ ਵੀ ਸਾਫ਼ ਹੋ ਗਈ।
ਸੋਹਣੀ ਲੱਗਣ।
ਹਾਂਜੀ।
ਹਾਂ।
ਤੇ ਹੋਰ ਕੀ ਕਹਿਣਾ ਚਾਹੁੰਦੇ ਆ?
ਅਸੀਂ ਕਹਿੰਦੇ ਪੰਚਾਇਤ ਦਾ ਬਹੁਤ ਵਧੀਆ ਕੰਮ ਹੈ ਜੀ, ਸਰਪੰਚ ਸਾਹਿਬ ਦਾ, ਮੈਂਬਰਾਂ ਦਾ, ਸਾਰੇ ਨਗਰ ਦਾ ਸਹਿਯੋਗ ਹੈ, ਦੁਕਾਨਾਂ ਵਾਲਿਆਂ ਦਾ ਸਹਿਯੋਗ ਹੈ ਨਾਲ ਜੀ।
ਠੀਕ ਹੈ
ਜੇ ਕੰਮ ਕਰਦੇ ਉਹਨਾਂ ਦਾ ਵੀ ਸਹਿਯੋਗ ਹੈ, ਜਿਹੜੇ ਕੋਲੇ ਖੜੇ ਉਹਨਾਂ ਦਾ ਵੀ ਜੀ।
ਠੀਕ ਹੈ ਜੀ, ਧੰਨਵਾਦ ਸਾਡੇ ਪਿੰਡ ਵਾਲੇ ਵੀਰ। ਹੋਰ ਜੀ ਕੌਣ ਕਹਿਣਾ ਚਾਹੁੰਦੇ ਆ?
ਮੈਂਬਰ ਸਾਹਿਬ ਪੁੱਛੋ, ਮੈਂਬਰ ਸਾਹਿਬ ਬੋਲੋ।
ਮੈਂਬਰ ਸਾਹਿਬ।
ਠੀਕ ਹੈ ਜੀ, ਸਰਪੰਚ ਸਾਹਿਬ ਦੀ ਬਹੁਤ ਸ਼ਾਬਾਸ਼ ਹੈ। ਅਸੀਂ ਤਾਂ ਕਹਿੰਦੇ ਸਗੋਂ ਇੱਥੇ ਸਾਡੇ ਆਮ ਬੰਦੇ ਦੀ ਪਾਰਟੀ ਦਾ ਉਹ ਬੰਦਾ ਬਣਿਆ, ਉਹਨੇ ਬਹੁਤ ਹਿੰਮਤ ਕਰੀ ਆ, ਬਹੁਤ ਕੰਮ ਵਧੀਆ ਕਰਵਾਈ ਜਾਂਦਾ।
ਸਾਡੇ ਸਰਪੰਚ ਹਰਦੀਪ ਸਿੰਘ ਜੀ ਢਿੱਲੋ।
ਹਰਦੀਪ ਸਿੰਘ ਸਰਪੰਚ ਢਿੱਲੋਂ।
ਢਿੱਲੋ ਸਾਹਿਬ
ਬਹੁਤ ਵਧੀਆ ਕੰਮ ਕਰਾ ਰਿਹਾ।
ਹੋਰ ਜੱਗਾ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਆ?
ਵਧੀਆ ਜੀ, ਆਮ ਆਦਮੀ ਪਾਰਟੀ ਵਧੀਆ ਕੰਮ ਕਰਦੀ ਹੈ ਜੀ ਤੇ ਸਰਪੰਚ ਬਣਿਆ ਆਮ ਆਦਮੀ ਪਾਰਟੀ ਦਾ ਹਰਦੀਪ ਸਿੰਘ ਢਿੱਲੋਂ।
ਵਧੀਆ
ਹੀ ਕੰਮ, ਵਧੀਆ ਨਿਕਾਸੀ ਨਾਲੇ ਦਾ ਜਿਹੜੀ ਸਫਾਈ ਕਰੀ ਜਾਂਦੇ ਆ, ਵਧੀਆ ਪਿੰਡ ਵਾਸਤੇ।
ਆ।
ਹਾਂਜੀ, ਹੁਣ ਆਪਾਂ ਬਾਈਆਂ ਨੂੰ ਪੁੱਛਦੇ ਆ। ਹੋਰ ਜੀ ਠੀਕ ਠਾਕ ਹੋ? ਕਿਵੇਂ ਚੱਲ ਰਿਹਾ ਕੰਮ ਪਿੰਡ ਦਾ?
ਬਹੁਤ ਵਧੀਆ, ਬਹੁਤ ਵਧੀਆ,
ਵਧੀਆ ਕੰਮ ਹੋ ਰਿਹਾ,
ਬਹੁਤ ਸਿਰਾ।
ਇਹ ਆ ਜੀ ਸਾਡੇ ਪਿੰਡ ਵਾਲੇ ਬਾਈ ਤਾਸ਼ ਖੇਡੀ ਜਾਂਦੇ ਆ ਤੇ ਸਾਰਿਆਂ ਦੇ ਵਿਊ ਲੈਣੇ ਵੀ ਜ਼ਰੂਰੀ ਹੁੰਦੇ ਆ ਵੀ ਪਿੰਡ ਵਿੱਚ ਕਿੱਦਾਂ ਕੰਮ ਹੋ ਰਹੇ ਆ। ਹਾਂਜੀ ਬਾਬਾ ਜੀ, ਕੀ ਕਹਿਣਾ ਚਾਹੁੰਦੇ ਆ?
ਆ ਕਹਿਣਾ ਜੀ, ਕੰਮ ਬਹੁਤ ਵਧੀਆ ਕਰੀ ਜਾਂਦੇ ਆ ਸਰਪੰਚ ਸਾਹਿਬ।
ਠੀਕ ਹੈ ਜੀ।
ਆਪ ਖੁਦ ਨਾਲ ਲੱਗੇ ਹੋਏ ਆ।
ਹਾਂਜੀ ਹਾਂਜੀ ਹਾਂਜੀ,
ਕੋਲੇ ਖੜ ਕੇ ਕੰਮ।
ਠੀਕ ਹੈ ਜੀ। ਕੋਈ ਹੋਰ ਗਿਲਾ ਸ਼ਿਕਵਾ ਤਾਂ ਨਹੀਂ ਕੋਈ?
ਨਾ ਨਾ, ਕੋਈ ਨਹੀਂ।
ਠੀਕ ਹੈ ਜੀ। ਹਾਂਜੀ ਦੋਸਤੋ, ਆਪਾਂ ਲੋਕਾਂ ਨੂੰ ਵੀ ਪੁੱਛਿਆ ਤੇ ਹੁਣ ਸਰਪੰਚ ਸਾਹਿਬ ਨਾਲ ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਜੀ ਸਰਪੰਚ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਤੇ ਅੱਜ ਫਿਰ ਮੁਕੰਮਲ ਹੋ ਜੂ ਕੰਮ ਕਿ ਲੱਗਣਗੇ ਦਿਨ?
ਅੱਜ ਤਕਰੀਬਨ ਲੱਗਦਾ ਵੀ ਮੁਕੰਮਲ ਹੋ ਜੂ, ਰਹਿ ਗਿਆ ਤਾਂ ਕੱਲ੍ਹ ਨੂੰ ਤਾਂ ਜਮਾਂ ਖਤਮ।
ਠੀਕ ਹੈ ਜੀ। ਤੇ ਇਹ ਪਿਛਲੇ ਕਈ ਦਿਨਾਂ ਤੋਂ ਕੰਮ ਚੱਲ ਰਿਹਾ, ਪਿੰਡ ਦੇ ਵਿੱਚੋਂ ਵੀ ਸਫਾਈ ਹੋਈ ਆ।
ਹਾਂਜੀ।
ਤੇ ਇਹ ਜਿਹੜਾ ਮੇਨ ਖਾਲਾ ਸੀ ਆਪਣਾ ਸੇਮ ਨਾਲੇ ਨੂੰ ਜਾਂਦਾ।
ਹਾਂਜੀ ਹਾਂਜੀ।
ਤੇ ਇਹਦਾ ਵੀ ਅੱਜ ਮੈਨੂੰ ਲੱਗਦਾ ਜਾਂ ਕੱਲ੍ਹ ਨੂੰ ਮੁਕੰਮਲ ਹੋ ਜਾਣਾ ਕੰਮ।
ਹਾਂ, ਅੱਜ ਵੈਸੇ ਨਹੀਂ ਹੋਣਾ, ਕੱਲ੍ਹ ਨੂੰ ਸਹੀ ਤਾਂ ਕੱਲ੍ਹ ਨੂੰ ਮੁਕੰਮਲ ਹੋਊਗਾ।
ਠੀਕ ਹੈ ਜੀ।
ਥੋੜ੍ਹਾ ਬਹੁਤਾ ਰਹੂਗਾ।
ਤੇ ਸਰਪੰਚ ਸਾਹਿਬ, ਇਹ ਕੋਈ ਖਾਲੇ ਦੀ ਦਿੱਤੀ ਹੈ ਕਿ ਆਪਣਾ ਕੋਈ ਲਿਖ ਲੁੱਕ ਕੇ ਮੰਗ ਪੱਤਰ?
ਇਹਦਾ ਆਪਾਂ ਗ੍ਰਾਮ ਸਭਾ ਇਜਲਾਸ 'ਚ ਮਤਾ ਪਾਇਆ ਵੀ ਇਹਨੂੰ ਦੁਬਾਰੇ ਨਵਾਂ ਬਣਾਇਆ ਜਾਵੇ।
ਠੀਕ ਹੈ ਜੀ।
ਇਹ ਬਣੇ ਨੂੰ ਘੱਟੋ ਘੱਟ 25-26 ਸਾਲ ਹੋ ਗਏ।
ਕਾਫੀ ਸਦੀਆਂ ਹੀ ਬੀਤ ਗਈਆਂ।
ਹਾਂ, ਕਾਫੀ ਡੂੰਘਾ ਹੋਇਆ ਪਿਆ ਇਹ।
ਠੀਕ ਹੈ ਜੀ।
ਤੇ ਹੁਣ ਨਵੇਂ ਲੈਵਲ 'ਚ ਬਣੇ ਤਾਂ ਕਿ ਬਾਹਲੀ ਪ੍ਰੋਬਲਮ ਨਾ ਹੋਵੇ।
ਠੀਕ ਹੈ ਜੀ। 25 ਤੋਂ 30 ਸਾਲ ਹੋ ਚੁੱਕੇ ਖਾਲਾ ਬਣੇ ਨੂੰ ਤੇ ਦੁਬਾਰਾ ਹੁਣ ਫੇਰ ਮਤੇ ਜਿਹੜੇ ਦਿੱਤੇ ਗਏ ਆ ਤੇ ਜਲਦ ਇਹ ਖਾਲਾ ਗ੍ਰਾਂਟਾਂ ਆਉਣਗੀਆਂ ਤੇ ਪਹਿਲ ਦੇ ਆਧਾਰ ਤੇ ਕੰਮ ਹੋਊਗਾ। ਤੇ ਬਹੁਤ ਬਹੁਤ ਧੰਨਵਾਦ ਜੀ ਸਰਪੰਚ ਸਾਹਿਬ ਸਾਡੇ ਹਰਦੀਪ ਸਿੰਘ ਜੀ ਢਿੱਲੋਂ ਸਾਹਿਬ, ਬਹੁਤ ਵਧੀਆ ਕੰਮ ਜਿਹੜਾ ਕਰਵਾ ਰਹੇ ਆ ਗੋਬਿੰਦਗੜ੍ਹ ਦਬੜੀਖਾਨਾ। ਨਾਲ ਸਾਡੇ ਗ੍ਰਾਮ ਪੰਚਾਇਤ ਦੇ ਮੈਂਬਰ ਸਾਹਿਬਾਨ ਸਾਡਾ ਸੁੱਖਾ ਬਾਈ ਆ ਤੇ ਸਾਡੇ ਰੁਪਿੰਦਰ ਸਿੰਘ ਜੀ ਰੂਪਾ ਢਿੱਲੋਂ, ਕਾਕਾ ਬਾਈ, ਤੇਲੀ ਸਾਹਿਬ ਸਾਡੇ। ਤੇ ਆਹ ਬਾਈ ਨੇ ਕੰਮ ਬਹੁਤ ਵਧੀਆ ਕਰਿਆ, ਨਾਲੀਆਂ ਕੱਢੀਆਂ, ਖਾਲੇ ਕੱਢੇ ਜਿਹੜੇ ਬੋਵੀ ਨੇ। ਤੇ ਬਾਈ ਕੀ ਕਹਿਣਾ ਚਾਹੁੰਦੇ ਆ, ਠੀਕ ਹੋ ਰਿਹਾ ਕੰਮ?
ਚਲੋ ਜੀ, ਧੰਨਵਾਦ ਤੁਹਾਡਾ, ਸਾਰੇ ਵੀਰ ਜਿਹੜਾ ਸਾਥ ਦੇ ਰਹੇ ਆ ਤੇ ਸਰਪੰਚ ਸਾਹਿਬ ਦਾ, ਸਮੁੱਚੀ ਗ੍ਰਾਮ ਪੰਚਾਇਤ ਗੋਬਿੰਦਗੜ੍ਹ ਦਬੜੀਖਾਨਾ, ਜੀਵਨ ਸਿੰਘ ਵਾਲਾ ਦਬੜੀਖਾਨਾ, ਦੋਨੋਂ ਗ੍ਰਾਮ ਪੰਚਾਇਤਾਂ ਦਾ ਬਹੁਤ ਬਹੁਤ ਧੰਨਵਾਦ ਜੀ। ਐਦਾਂ ਦੇ ਜਿਹੜੇ ਕੰਮ ਹੁੰਦੇ ਆ, ਜ਼ਰੂਰ ਆਪੋ ਆਪਣੇ ਪਿੰਡਾਂ ਦੇ ਵਿੱਚੋਂ ਵੀਡੀਓ ਬਣਾ ਕੇ ਪਾਇਆ ਕਰੋ ਭਰਾ। ਸਾਰੇ ਵੀਰਾਂ ਨੂੰ ਬੇਨਤੀ ਆ ਕਿ ਵਧੀਆ ਕੰਮ ਪਿੰਡਾਂ 'ਚ ਹੁੰਦੇ ਰਹਿਣ। ਮੈਂ ਤੁਹਾਡਾ ਆਪਣਾ NAVDEEP DABRIKHANA, ਇੱਦਾਂ ਹੀ ਆਪਾਂ ਪਾਉਂਦੇ ਰਵਾਂਗੇ ਵੀਡੀਓ ਤੇ ਆਪਣੀ ਇਹ ਵੀਡੀਓ ਨੂੰ ਜ਼ਰੂਰ ਵੱਧ ਤੋਂ ਵੱਧ ਜਿਹੜਾ ਸ਼ੇਅਰ ਕਰਿਓ, ਲਾਈਕ ਕਮੈਂਟ ਜ਼ਰੂਰ ਕਰਿਓ। ਧੰਨਵਾਦ ਸਾਰਿਆਂ ਦਾ।